ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜੋ ਵੀ ਘਰ ਆਏ ਸਾਧੂ ਦਾ ਖਿੜੇ ਮੱਥੇ ਸਵਾਗਤ ਕਰਦਾ ਹੈ, ਉਸਨੇ ਸਮਝੋ ਸੂਰਜ ਦੇਵਤੇ ਦਾ ਪੂਜਨ ਕਰ ਲਿਆ। ਕੇਵਲ ਜਲ ਪਿਲਾਉਣ ਨਾਲ ਦੇਵਰਾਜ ਇੰਦਰ ਦਾ ਪੂਜਨ ਹੋ ਗਿਆ। ਪੈਰ ਧੋ ਦਿੱਤੇ, ਪਿੱਤਰ ਪੂਜਾ ਹੋ ਗਈ। ਭੋਜਨ ਖਵਾ ਦਿੱਤਾ ਤਾਂ ਬ੍ਰਹਮਾ ਦਾ ਭੋਜਨ ਹੋ ਗਿਆ। ਆਪਣੇ ਘਰ ਸਾਧੂ ਨੂੰ ਜੋ ਪੁਰਸ਼ ਪੀਣ ਵਾਸਤੇ ਇੱਕ ਚੁੱਲ੍ਹੀ ਪਾਣੀ ਦੀ ਵੀ ਦਿੰਦਾ ਹੈ, ਮਾਨੋ ਸਮੁੰਦਰ ਹੀ ਪੁੰਨ ਕਰ ਦਿੱਤਾ। ਇੱਕ ਬੁਰਕੀ ਭੋਜਨ ਦਿੰਦਾ ਹੈ ਤਾਂ ਸਮਝੋ ਸੁਮੇਰ ਪਰਬਤ ਸਮਾਨ ਹੀ ਉਸਨੇ ਪੁੰਨ ਕਰ ਦਿੱਤਾ। ਪਰ ਜੇ ਮਹਾਪੁਰਖ ਨਿਰੰਕਾਰ ਬ੍ਰਹਮਵੇਤਾ ਕਿਸੇ ਭਾਗ ਵਾਲੇ ਦੇ ਘਰੋਂ ਪ੍ਰਸ਼ਾਦ ਦੀ ਇੱਕ ਬੁਰਕੀ ਲੈ ਲਵੇ ਤਾਂ ਇਸ ਤੋਂ ਵੀ ਮਹਾਨ ਪੁੰਨ ਹੈ। ਜਹੀ ਏਕੋ ਬ੍ਰਹਮ ਵਿੱਚ ਭੁੰਗਤੇ ਜਗਤ ਤ੍ਰਿਪਤ ਅਖਲੰਗ, ਤਾਂ ਉਸ ਨੂੰ ਤਿੰਨਾਂ ਲੋਕਾਂ ਦੇ ਜੀਵ ਅਤੇ ਦੇਵਤੇ ਸਿੱਧ ਸਭ ਪ੍ਰਕਾਰ ਦੇ ਲੋਕਾਂ ਨੂੰ ਭੋਜਨ ਕਰਨ ਦਾ ਫਲ ਮਿਲ ਜਾਂਦਾ ਹੈ। ਨਿਸ਼ਕਾਮ ਸੇਵਾ ਸਾਰੀਆਂ ਸੇਵਾਵਾਂ ਦਾ ਸ਼੍ਰੋਮਣੀ ਤਪ ਹੈ। ਪ੍ਰਭੂ ਪਿਆਰ ਅਤੇ ਉਸ ਦੇ ਦਰਸ਼ਨਾਂ ਦੀ ਸਿੱਕ ਦੀ ਲਾਲਸਾ ਜਿਸ ਦੀ ਸੁਰਤੀ ਵਿੱਚ ਹੋਵੇ, ਉਹੀ ਵਿਅਕਤੀ ਗੁਰੂ ਦੀ ਪ੍ਰਸੰਨਤਾ ਹਾਸਲ ਕਰਦਾ ਹੈ। ਫਿਰ ਉਸ ਦੇ ਲੋਕ ਅਤੇ ਪਰਲੋਕ ਸੁਖੀ ਸੁਹੇਲਾ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇਹ ਹੈ ਮਹਾਂਪੁਰਖਾਂ ਦੀ ਸੇਵਾ ਦਾ ਫਲ। ਸਾਡੀ ਅੱਜ ਦੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ, ਕਿਸ ਤਰ੍ਹਾਂ ਇੱਕ ਗਰੀਬ ਮਜ਼ਦੂਰ ਨੇ ਗੁਰੂ ਨਾਨਕ ਦੇਵ ਜੀ ਦੀ ਜਿੰਨਾ ਵੀ ਉਸ ਕੋਲ ਸੀ ਨਾਲ ਸੇਵਾ ਕੀਤੀ, ਤਾਂ ਉਸ ਉੱਪਰ ਗੁਰੂ ਨਾਨਕ ਦੇਵ ਜੀ ਨੇ ਕਿਵੇਂ ਕਿਰਪਾ ਕੀਤੀ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਸ਼ਹਿਰ ਗਏ। ਸ਼ਹਿਰ ਦੇ ਬਾਹਰ ਆਸਣ ਲਗਾ ਕੇ ਬੈਠ ਗਏ। ਇੱਕ ਅਤ ਗਰੀਬ ਜਿਸ ਨੂੰ ਆਪਣਾ ਪੇਟ ਪਾਲਣ ਲਈ ਵੀ ਅਣਥੱਕ ਮਿਹਨਤ ਕਰਨੀ ਪੈਂਦੀ ਸੀ, ਇੱਕ ਦਿਨ ਮਜ਼ਦੂਰੀ ਕਮਾ ਕੇ ਉਹ ਪਾਤਸ਼ਾਹ ਜੀ ਦੇ ਆਸਣ ਦੇ ਨੇੜਿਓਂ ਦੀ ਲੰਘਿਆ। ਦਰਸ਼ਨ ਕਰਕੇ ਉਸ ਦਾ ਮਨ ਗਦਗਦ ਹੋ ਗਿਆ। ਉਸ ਦਾ ਮਨ ਪ੍ਰੇਰਿਆ ਗਿਆ ਕਿ ਮਹਾਤਮਾ ਦੀ ਚਰਨ ਛੋਹ ਮਸਤਕ ਨੂੰ ਲਾਈ ਜਾਵੇ। ਨੇੜੇ ਆ ਕੇ ਉਸਨੇ ਮੱਥਾ ਟੇਕਿਆ ਅਤੇ ਕੁਝ ਸਮਾਂ ਆਨੰਦ ਮਾਣਨ ਤੋਂ ਬਾਅਦ ਚਲਾ ਗਿਆ। ਅਗਲੇ ਦਿਨ ਮਜ਼ਦੂਰੀ ਕਰਨ ਚਲਾ ਗਿਆ। ਕੰਮ ਸਰੀਰਕ ਤੌਰ ਤੇ ਉੱਥੇ ਕਰਦਾ ਪਿਆ ਸੀ, ਮਨ ਗੁਰੂ ਚਰਨਾਂ ਦੇ ਅਥਾਹ ਪ੍ਰੇਮ ਸਾਗਰ ਵਿੱਚ ਟੁੱਬੀਆਂ ਲਾਉਂਦਾ ਫਿਰੇ। ਮਜ਼ਦੂਰੀ ਦਾ ਸਮਾਂ ਬਿਤਾ ਕੇ ਮਨ ਵਿੱਚ ਤਰ੍ਹਾਂ ਦੇ ਸੰਦੇਹ ਲੈ ਕੇ ਕਿ ਕਿਤੇ ਫਕੀਰ ਚਲੇ ਨਾ ਗਏ ਹੋਣ, ਆਸਣ ਨਾ ਬਦਲ ਲਿਆ ਹੋਵੇ, ਕੱਲ੍ਹ ਵਾਲੀ ਜਗ੍ਹਾ ਵੱਲ ਤੁਰ ਪਿਆ। ਮਨ ਖੁਸ਼ੀਆਂ ਵਿੱਚ ਝੁੰਮਣ ਲੱਗਾ ਜਦੋਂ ਗੁਰੂ ਸਾਹਿਬ ਨੂੰ ਉੱਥੇ ਹੀ ਬਿਰਾਜਮਾਨ ਦੇਖਿਆ। ਮਰਦਾਨਾ ਜੀ ਕੀਰਤਨ ਕਰ ਰਹੇ ਸਨ। ਕੀਰਤਨ ਦਾ ਆਨੰਦ ਮਾਣਨ ਲਈ ਉੱਥੇ ਬੈਠ ਗਿਆ। ਕੀਰਤਨ ਦੀ ਸਮਾਪਤੀ ਉਪਰੰਤ ਘਰ ਆਇਆ। ਦਿਨ ਭਰ ਕੀਤੀ ਹੋਈ ਮਜ਼ਦੂਰੀ ਦਾ ਰਾਸ਼ਨ ਖਰੀਦ ਲਿਆ। ਪਤਨੀ ਨੂੰ ਭੋਜਨ ਤਿਆਰ ਕਰਨ ਦਾ ਆਦੇਸ਼ ਦਿੱਤਾ ਅਤੇ ਨਾਲ ਹੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੀਤੇ ਦੋ ਪਲ ਦਾ ਬਿਰਤਾਂਤ ਵਿਸਥਾਰ ਪੂਰਵਕ ਸੁਣਾਇਆ।
ਪਤਨੀ ਨੂੰ ਹਦਾਇਤ ਦਿੱਤੀ ਕਿ ਭੋਜਨ ਤਿਆਰ ਕਰਕੇ ਦੋਵੇਂ ਹੀ ਫਕੀਰਾਂ ਦੀ ਭੇਟਾ ਕਰੀਏ ਅਤੇ ਨਾਲ ਹੀ ਦਰਸ਼ਨ ਕਰਕੇ ਸੇਵਾ ਕਮਾ ਲਈਏ। ਮਜ਼ਦੂਰੀ ਘੱਟ ਹੋਣ ਕਰਕੇ ਪ੍ਰਸ਼ਾਦੇ ਤਾਂ ਦੋ ਹੀ ਬਣੇ। ਇਹ ਦੋ ਪ੍ਰਸ਼ਾਦੇ ਸਤਕਾਰ ਸਹਿਤ ਗੁਰੂ ਸਾਹਿਬ ਅੱਗੇ ਪੇਸ਼ ਕਰਕੇ ਇਹਨਾਂ ਪਤੀ ਪਤਨੀ ਨੇ ਬੇਨਤੀ ਕੀਤੀ, ਗਰੀਬ ਨਿਵਾਜ, ਇਹ ਗਰੀਬ ਦੀ ਭੇਟਾ ਮਨਜ਼ੂਰ ਕਰੋ। ਪਾਤਸ਼ਾਹ ਨੇ ਬਾਲਾ ਜੀ ਨੂੰ ਹੁਕਮ ਦਿੱਤਾ, ਬਾਲਾ ਜੀ, ਇਸ ਦੇ 5 ਟੁਕੜੇ ਕਰ ਦਿਓ। ਹੁਕਮ ਦੀ ਤਾਮੀਲ ਹੋਈ। ਟੁਕੜੇ 5 ਬਣਾ ਕੇ ਸਾਰਿਆਂ ਨੂੰ ਛਕਣ ਲਈ ਦੇ ਦਿੱਤੇ। ਜਦ ਮਰਦਾਨਾ ਜੀ ਨੇ ਰੋਟੀ ਦੀ ਗਰਾਹੀ ਮੂੰਹ ਵਿੱਚ ਪਾਈ ਅਤੇ ਹੈਰਾਨ ਹੋ ਕੇ ਬੋਲੇ, ਸ਼ਹਿਨਸ਼ਾਹ, ਅੱਜ ਤਾਂ ਭਾਈ ਲਾਲੋ ਦੀ ਰੋਟੀ ਜਿਹਾ ਆਨੰਦ ਆਇਆ ਹੈ। ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਮਰਦਾਨਿਆ, ਇਹ ਸੱਚੀ ਕਿਰਤ ਅਤੇ ਧਰਮ ਦੀ ਰੋਟੀ ਹੈ। ਇਸ ਵਿੱਚ ਸੱਤ ਦੀ ਸ਼ਕਤੀ ਦਾ ਆਭਾਰ ਹੈ, ਆਨੰਦ ਕਿਉਂ ਨਾ ਆਵੇ। ਉਸ ਗਰੀਬ ਮਜ਼ਦੂਰ ਅਤੇ ਉਸ ਦੀ ਪਤਨੀ ਦੇ ਮਨ ਵਿੱਚੋਂ ਘਰ ਦੀ ਗਰੀਬੀ ਦਾ ਅਹਿਸਾਸ ਪਰ ਲਾ ਕੇ ਉੱਡ ਗਿਆ। ਆਪਣੀ ਆਰਥਿਕ ਹਾਲਤ ਭੁੱਲ ਕੇ ਸਹਿਜ ਸੁਭਾਅ ਹੀ ਉਸ ਪ੍ਰੇਮੀ ਦੀ ਪਤਨੀ ਨੇ ਮੂੰਹ ਵਿੱਚੋਂ ਨਿਕਲ ਗਿਆ, ਪਾਤਸ਼ਾਹ, ਸਾਡੇ ਘਰ ਸ਼ਾਮ ਦਾ ਪ੍ਰਸ਼ਾਦਾ ਛਕੋ, ਨਾਲ ਆਪਣੇ ਪਵਿੱਤਰ ਚਰਨਾਂ ਦੀ ਛੋਹ ਗਰੀਬ ਦੀ ਕੁੱਲੀ ਨੂੰ ਬਖਸ਼ੋ। ਅੰਤਰਜਾਮੀ ਗੁਰੂ ਪਿਤਾ ਨੇ ਦਿਆਲਤਾ ਦੇ ਘਰ ਵਿੱਚ ਬਚਨ ਕੀਤਾ, ਮੰਗੋ ਜੋ ਚਾਹੁੰਦੇ ਹੋ, ਉਹੀ ਮਿਲ ਜਾਵੇਗਾ। ਪ੍ਰੇਮ ਲੀਨ ਹੋਣ ਉਹਨਾਂ ਪਤੀ ਪਤਨੀ ਨੇ ਬੇਨਤੀ ਕੀਤੀ, ਮਹਾਰਾਜ, ਸਾਡੇ ਘਰ ਚਰਨ ਪਾਓ, ਹੋਰ ਕਿਸੇ ਵਸਤੂ ਦੀ ਇੱਛਾ ਨਹੀਂ। ਤਾਂ ਬਚਨ ਹੋਇਆ, ਤੁਹਾਡੇ ਘਰ ਹਰ ਰੋਜ਼ ਆਇਆ ਕਰਾਂਗੇ। ਘਰ ਅੰਦਰ ਜਿਹੋ ਜਿਹਾ ਭੋਜਨ ਤਿਆਰ ਹੋਵੇ, ਆਉਂਦੇ ਜਾਂਦੇ ਸਾਧੂ ਨੂੰ ਛਕਾ ਦਿਆ ਕਰੋ। ਇਹ ਬਚਨ ਕਰਕੇ ਗੁਰੂ ਨਾਨਕ ਦੇਵ ਜੀ ਉੱਥੋਂ ਤੁਰ ਪਏ। ਮਰਦਾਨਾ ਕਹਿਣ ਲੱਗਾ, ਪਰ ਗਰੀਬ ਨਵਾਜ਼, ਉਹ ਤਾਂ ਅੱਤ ਦਾ ਗਰੀਬ ਹੈ, ਉਹ ਆਉਣ ਜਾਣ ਵਾਲੇ ਸਾਧੂਆਂ ਦੀ ਸੇਵਾ ਲਈ ਰਾਸ਼ਨ ਕਿਸ ਤਰ੍ਹਾਂ ਲਿਆਵੇਗਾ? ਮਰਦਾਨਾ ਹੈਰਾਨ ਹੋ ਕੇ ਬੋਲਿਆ। ਤਾਂ ਗੁਰੂ ਮਹਾਰਾਜ ਨੇ ਫਰਮਾਇਆ, ਜਿਵੇਂ ਹੀ ਸੰਗਤਾਂ ਉਹਨਾਂ ਦੇ ਘਰ ਚਰਨ ਪਾਉਣਗੀਆਂ, ਉਸੇ ਤਰ੍ਹਾਂ ਸਾਰੀਆਂ ਬਰਕਤਾਂ ਵੀ ਆਪਣੇ ਆਪ ਹੀ ਉੱਧਰ ਆ ਜਾਣਗੀਆਂ। ਸਮਾਂ ਆਉਣ ਤੇ ਤੂੰ ਵੀ ਪ੍ਰਤੱਖ ਦੇਖ ਲੈਣਾ। ਕੁਝ ਸਮੇਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮੰਗਲਾ ਦੀਪ ਦੇ ਟਾਪੂਆਂ ਤੋਂ ਵਾਪਸ ਆਏ। ਸਭ ਤੋਂ ਪਹਿਲਾਂ ਇਸੇ ਸ਼ਹਿਰ ਵਿੱਚ ਉਸ ਸਿੱਖ ਦੇ ਘਰ ਠਹਿਰੇ। ਦੋਨੋਂ ਹੀ ਪਤੀ ਪਤਨੀ ਸਤਿਗੁਰੂ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਮਨ ਹੀ ਮਨ ਵਿੱਚ ਮਰਦਾਨਾ ਸਿੱਖ ਦੀ ਆਰਥਿਕ ਹਾਲਤ ਦਾ ਅੰਦਾਜ਼ਾ ਲਾ ਰਿਹਾ ਸੀ। ਅਗਲੇ ਦਿਨ ਗੁਰੂ ਸਾਹਿਬ ਉੱਥੋਂ ਤੁਰ ਪਏ। ਰਸਤੇ ਵਿੱਚ ਮਰਦਾਨੇ ਨੂੰ ਮੁਖਾਤਿਬ ਕਰਕੇ ਗੁਰੂ ਜੀ ਨੇ ਫਰਮਾਇਆ, ਮਰਦਾਨਿਆ, ਇਹ ਉਸੇ ਸਿੱਖ ਦਾ ਘਰ ਹੈ। ਮਰਦਾਨੇ ਨੀਵੀਂ ਪਾ ਲਈ ਅਤੇ ਕਹਿਣ ਲੱਗਾ, ਪਾਤਸ਼ਾਹ, ਤੁਹਾਡੀ ਰਜ਼ਾ ਅੱਗੇ ਮੈਂ ਭੁੱਲਣਹਾਰ ਹਾਂ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਫਰਮਾਇਆ, ਮਰਦਾਨਿਆ, ਜਿਸ ਧਰਤੀ ਤੇ ਸਿੱਖ ਸੰਗਤਾਂ ਦੇ ਚਰਨ ਪੈ ਜਾਣ, ਉੱਥੇ ਰਿੱਧੀਆਂ ਸਿੱਧੀਆਂ ਅੱਗੇ ਪਿੱਛੇ ਫਿਰਦੀਆਂ ਹਨ। ਕਿਸੇ ਵੀ ਤਰ੍ਹਾਂ ਦੀ ਮਨੋਕਾਮਨਾ ਤੋਂ ਰਹਿਤ ਹੋ ਕੇ ਗੁਰੂ ਦੇ ਸਿੱਖਾਂ ਦੀ ਸੇਵਾ ਕੀਤੀ ਵਿਅਰਥ ਨਹੀਂ ਜਾਂਦੀ। ਸਵੈ ਇੱਛਾ ਸਵੈ ਮਾਨਤਾ ਤਿਆਗ ਕੇ ਗੁਰੂ ਘਰ ਦੀ ਸੇਵਾ ਸਰਬ ਸ੍ਰੇਸ਼ਟ ਪਦਵੀ ਬਖਸ਼ਦੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਸਤ ਸੰਗਤ ਦੀ ਸੇਵਾ ਦਾ ਮਹਾਤਮ ਬਾਣੀ ਰਾਹੀਂ ਕਬੀਰ ਜੀ ਨੇ ਵੀ ਦਰਸਾਇਆ ਹੈ। ਕਬੀਰ ਜਾ ਕਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੇ, ਤੇ ਕਰ ਮਰਹਟ ਸਾਰਖੇ, ਭੂਤ ਬਸੈ ਤਿਨ ਮਾਹੇ। ਜੋ ਵੀ ਤਨੋਂ ਮਨੋਂ ਹੋ ਕੇ ਮਹਾਂਪੁਰਖਾਂ ਦੀ ਸੇਵਾ ਕਰਦਾ ਹੈ, ਉਸ ਦੀ ਸੇਵਾ ਨਿਸਫਲ ਕਦੀ ਨਹੀਂ ਜਾਂਦੀ। ਉਸ ਦੇ ਸੁੱਤੇ ਹੋਏ ਭਾਗ ਜਾਗ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।